ਤੇ ਅਸੀਂ ਨਿਆਂ ਦੀ ਅਸਕੀ ਤੋਂ ਕਰੀ ਜਾਂਦੇ ਆ। ਵੱਡੀ ਗੱਲ ਹੈ ਮੇਰੇ ਵਰਗੇ ਨੂੰ ਕਰਤਾ ਬੇਸ਼ੱਕ ਕੋਈ ਨਹੀਂ ਪਰ ਸਾਡੀ ਜ਼ਮੀਰ ਇੰਨੀ ਜ਼ਬਰਦਸਤ ਮੰਦੀ ਹੈ ਵੀ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਜਵਾਕ ਦਾ ਹੀ ਕਤਲ ਕਰਵਾਤਾ ਜਾ। ਉਹਨਾਂ ਦਾ ਸਾਹਜ ਦਾ ਤਾਂ ਮੁੱਕ ਗਿਆ। ਕਦੇ ਵੀ ਢੋਗਲੇ ਪਰ ਵਾਲਾ ਤਾਂ ਅੰਦਰ ਹਿਰਦੇ ਹੀ ਨਹੀਂ। ਪਰ ਇਸ ਤਰ੍ਹਾਂ ਕੋਈ ਬੈਠਾ ਕਿਸੇ ਵੀ ਸੀਟ ਤੇ ਅੰਦਰ ਤਾਂ ਉਹਦੇ ਵੀ ਦਿਲ ਹੈ ਨਾ। ਜਦੋਂ ਇਹ ਕਾਂਡ ਹੋਇਆ ਉਸ ਤੋਂ ਬਾਅਦ ਸਾਰਿਆਂ ਨੇ ਹੀ ਜਿਹੜੀ ਅਸਲ ਇਨਵੈਸਟੀਗੇਸ਼ਨ ਆ ਸਾਡੇ ਕੋਲੇ ਹੋਏਗੀ। ਇਸ ਕਰਕੇ ਇਹ ਇਹ ਸਾਰੀ ਬਦਮਾਸ਼ੀ ਦਾ ਕੀਤਾ ਹੋਇਆ ਪਲਾਨ ਕੀਤਾ ਹੋਇਆ ਕਤਲ ਹੈ ਅਸੀਂ ਰੋਹਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਫਰਜ਼ ਕੀਤਾ ਪਰ ਆਖਰ ਨੂੰ ਸਿਸਟਮ ਉਹੀ ਰਹਿਣਾ ਪਰ ਇਹ ਬਹੁਤ ਵੱਡੀ ਲੜਾਈ ਹੈ ਪੋਲੇ ਪੈਰੀ ਦੀ ਇਹਦੇ ਚੋਂ ਕੁਝ ਬਾਹਰ ਆਉਣਾ ਜੇ ਆਪਾਂ ਕਹਾਂਗੇ ਪੋਲੇ ਪੈਰੀ ਖਸਾ ਜਾਏਗਾ ਵੱਡੀ ਗੱਲ ਹੈ ਮੇਰੇ ਵਰਗੇ ਨੂੰ ਕਰਤਾ ਬੇਸ਼ੱਕ ਕੋਈ ਨਹੀਂ ਪਰ ਸਾਡੇ ਜਮੀਰ ਇੰਨੀ ਜਰੂਰ ਮੰਦੀ ਹੈ ਵੀ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਜਵਾਕ ਦਾ ਹੀ ਕਤਲ ਕਰਵਾਤਾ ਜਾ ਉਹਨਾਂ ਦਾ ਸਾਹਜ ਦਾ ਤਾਂ ਮੁੱਕ ਗਿਆ ਅਕਲ ਇਸ ਕੋਈ ਮੇਰੇ ਵੀਰ ਨੇ ਕਹਿੰਦੀ ਸੀ ਨਾ ਵੀ ਕਈ ਵਾਰੀ ਚਲੋ ਲੀਡਰ ਹੁੰਦੇ ਨੇ ਇੱਧਰ ਉੱਧਰ ਚਲੇ ਜਾਂਦੇ ਅਸੀਂ ਜਿੰਨੀ ਸਾਡੀ ਕਬਾਇਆ ਅਸੀਂ ਤੁਹਾਨੂੰ ਦਿਤਾਉਣ ਵਾਸਤੇ ਕੋਈ ਕਸਰ ਨਹੀਂ ਛੱਡਦੇ ਕਦੇ ਵੀ ਦੋਗਲੇ ਫਰ ਵਾਲਾ ਤਾਂ ਅੰਦਰ ਹਿਰਦੇ ਹੀ ਨਹੀਂ ਪਰ ਇੱਕ ਗੱਲ ਜਰੂਰ ਇਹ ਹੈ ਇਹ ਤੁਹਾਨੂੰ ਕੋਈ ਮੋਦੀ ਵਾਲੀ ਥਾਂ ਤੇ ਬਿਠਾਏ ਕਦੇ বিজেਪ ਚ ਨਾ ਬਸ ਕੋਈ ਗੱਲ ਅਸਾਂ ਨਹੀਂ ਇਸ ਨਾਲ ਲੱਗਦਾ ਜਿਵੇਂ ਕਹਿੰਦੇ ਨੇ ਨਫ਼ਰਤ ਹੈ ਜਿੰਨੀ ਕਹਦੇ ਉਹ ਨਹੀਂ ਮੈਂ ਸਾਨੂੰ ਦੱਸਦਾ ਅੱਜ ਰਾਜ ਸਭਾ ਦੀ ਸੀਟ ਦੇਣ ਵਾਸਤੇ ਤੜਕੇ ਤੇ ਆਪਣੇ ਕੋਲੇ ਫੋਨ ਖੜਕੀ ਜਾਂਦੇ ਆ ਅੱਜ ਦੀ ਡੇਟ ਤੋਂ ਗੱਲ ਦਾ ਹਨਾ ਵੀ ਆਪਾਂ ਦਾ ਚੋਣਾਂ ਦੀਆਂ ਗੱਲਾਂ ਕਰਦੇ ਆ ਵੀ ਸੀਟ ਲੈ ਲੋ ਸੀਟ ਲੈ ਇਹ ਗੱਲ ਸਾਨੂੰ ਕਤਈ ਹੀ ਮਨਜ਼ੂਰ ਨਹੀਂ ਸਾਨੂੰ ਰਾਈ ਰਾਈ ਗੱਲ ਦਾ ਪਤਾ ਇਹ ਬੱਚਾ ਕਿੱਥੋਂ ਹੋਇਆ ਕੀ ਪ੍ਰੈਣ ਕੀ ਜਿੰਨਾ ਚ ਰਚਾਉਂਦਾ ਸੀ ਉਹਨਾਂ ਚ ਰਸੌਮਾਂ ਤੋਂ ਭੇਦ ਹੁੰਦੇ ਨੇ ਪਰ ਮਰਨ ਤੋਂ ਬਾਅਦ ਇਸ ਕਤਲ ਨੂੰ ਅਣਜਾਣ ਕੱਲੇ ਆਖਰ ਨੂੰ ਅਫਸਰ ਹੈ ਕੋਈ ਬੈਠਾ ਕਿਸੇ ਵੀ ਸੀਟ ਤੇ ਅੰਦਰ ਤਾਂ ਉਹਦੇ ਵੀ ਦਿਲ ਹੈ ਨਾ ਜਦੋਂ ਇਹ ਕਾਂਡ ਹੋਇਆ ਉਸ ਤੋਂ ਬਾਅਦ ਸਾਰਿਆਂ ਨੇ ਇਹ ਦੀ ਜਿਹੜੀ ਅਸਲ ਇਨਵੈਸਟੀਗੇਸ਼ਨ ਸਾਡੇ ਕੋਲੇ ਹੋਏਗੀ ਪਰ ਕੋਈ ਗੱਲ ਨਹੀਂ ਸੁਣਦਾ ਇਸ ਮਸਲੇ ਤੇ ਨਾ ਇੱਥੋਂ ਦੀ ਸਰਕਾਰ ਤੇ ਨਾ ਉੱਥੋਂ ਵਾਲੀ ਸਰਕਾਰ ਤੇ ਕੋਈ ਜਨਰਲ ਮਰਡਰ ਨਹੀਂ ਕੋਈ ਕੋਈ ਗੈਂਗਸਟਰਵਾਦ ਨਾ ਤਾਂ ਲੱਲਾ ਨਹੀਂ ਠੱਕਾ ਨਹੀਂ ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਇੰਨਾ ਕਾਗਜ਼ ਗੈਂਗਸਟਰਵਾਦ ਦਾ ਉਹਦੇ ਸਬੰਧ ਦਾ ਕੱਢ ਕੇ ਦਿਖਾ ਦਿਓ ਉਸ ਘਰੇ ਵਜਾਂਗੇ ਕੇਸੀ ਵਾਸ ਲੈ ਲਾਂਗੇ ਇਸ ਕਰਕੇ ਇਹ ਇਹ ਸਾਰੀ ਬਦਮਾਸ਼ੀ ਦਾ ਕੀਤਾ ਹੋਇਆ ਪਲਾਨ ਕੀਤਾ ਹੋਇਆ ਕਤਲ ਹੈ ਇਹਦੀ ਤਹਿਤ ਕਜਾਣਾ ਵਸੂ ਉਹ ਵੱਡੀ ਗੱਲ ਕਰਨ ਲੱਗੇ ਆ ਇਹ ਅਸੀਂ ਰੋਹਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਫਰਜ਼ ਕੀਤਾ ਪਰ ਆਖਰ ਨੂੰ ਸਿਸਟਮ ਉਹੀ ਰਹਿਣਾ ਥਲੋਤਾ ਵੀ ਜਿੱਥੇ ਜਾ ਕੇ ਨੇ ਪਰ ਉਹ ਸਿਸਟਮ ਨੂੰ ਜੇ ਕੋਈ ਸੱਚੇ ਦਿਲੋਂ ਮੰਨ ਲਓ ਬਦਲਣ ਵਾਲਾ ਲਾਗੂ ਕਰੂਗਾ ਨਾ ਇਹ ਗੱਲ ਫੇਰ ਬਾਹਰ ਹੋਣੀ ਨਹੀਂ ਇਹ ਫਿਰ ਵੀ ਨਹੀਂ ਹੋਣੀ ਇਸ ਪੱਧਰ ਦੀ ਇਹਦੀ ਕਾਂਸਪੀਰੇਸੀ ਹੈ ਇਹ ਗੱਲ ਤਾਂ ਹੀ ਜੇ ਮੈਂ ਕਹਿੰਦਾ ਵੀ ਜੋ ਸਾਡੀ ਇੱਕ ਰეკਮੈਂਡੀ ਕਰਦਣ ਕਿ ਬਈ ਜਰਜਾ ਇੱਥੇ ਨਹੀਂ ਤਾਂ ਇਹਨੂੰ ਭੇਜੋ ਜੂਏਨ ਚ ਇਹ ਜਾ ਕੇ ਫੇਰ ਕਤਲ ਨੇ ਬਾਹਰ ਹੋਣਾ ਨਹੀਂ ਨੇ ਆਉਣਾ ਨਹੀਂ ਸਰਕਾਰ ਵਾਂਗ ਨਾਲ ਵੀ ਐਡੀ ਵੱਡੀ ਕਾਂਸਪੀਰੇਸੀ ਹੈ ਇਹ ਸਾਰੇ ਬੰਦੇ ਕੁਵੀ ਗੈਂਗਸਟਰਵਾਦ ਨਹੀਂ ਸਾਰੇ ਅਸਰ ਉਹ ਗੈਂਗਸਟਰਵਾਦ ਨਾਲ ਰੋਜ਼ ਗੱਲਾਂ ਕਰਦੀਆਂ ਇਹਨਾਂ ਦੀਆਂ ਏਜੰਸੀਆਂ ਕ੍ਰੇਡਾ ਵੀ ਹੁੰਦੀਆਂ ਨੇ ਜੂਐਸਏ ਵੀ ਹੁੰਦੀਆਂ ਨੇ ਰੋਜ਼ ਹੁੰਦੀਆਂ ਨੇ ਉਹ ਸਰਦਾਰ ਜੀ ਲਾਰੈਂਸ ਨੂੰ 268 ਲਾ ਕੇ ਉਹਦਾ BCJ ਡਾਟੇਬਲ ਲੱਗਿਆ ਹੋਇਆ ਮੈਨੂੰ ਕੋਈ ਬੰਦਾ ਗੱਲ ਦੱਸ ਕੇ ਗਿਆ। ਉਹਨੇ ਵੀਡੀਓ ਕਾਲ ਤੇ ਗੱਲ ਕਰੀ ਜੇਲ੍ਹ ਜੂਲ ਨਹੀਂ ਹੈ ਕੋਈ ਉੱਥੇ। ਪੰਜ ਉਹਦੇ ਟੇਬਲ ਤੇ ਫੋਨ ਪਏ ਨੇ। ਤੇ ਅਸੀਂ ਨਿਆਂ ਦੀ ਅਸਕੀ ਤੋਂ ਕਰੀ ਜੰਨੇ ਆ ਫਿਰ। ਬੰਦਾ ਵੀਡੀਓ ਕਾਲ ਰਾਹੀਂ ਦੱਸਣ ਵਾਲਾ ਕਹਿੰਦਾ ਇਹ ਕਹਿੰਦਾ ਇੱਥੋਂ ਤੱਕ ਇੱਥੋਂ ਤੱਕ ਖੰਭਣੀਆਂ ਲੱਗੀਆਂ ਹੋਈਆਂ ਨੇ ਇੱਕ ਇਧਰ ਪਿਆ ਇੱਕ ਇਧਰ ਪਿਆ ਤਨ ਵੇਚੇ ਪੈਨ ਵੇਚ ਜੇਲ੍ਹ ਤੇ ਵੇਚੇ ਬੈਠਾ। ਸਾਨੂੰ ਨਿਆ ਦਵਾਊਗਾ ਕੌਣ ਬਹੁਤ ਸਾਰੀਆਂ ਹੈਗੀਆਂ ਗੱਲਾਂ ਨੇ ਵੀ ਇਹ ਇਸ ਕਰਕੇ ਆ ਵੀ ਚਲੋ ਚੋਣਾ ਸਿਸਟਮ ਦਾ ਜਿਹੜਾ ਹਿੱਸਾ ਆਪਾਂ ਲੜਨੀ ਹੁੰਦੀਆਂ ਨੇ ਸਾਨੂੰ ਕਿਸੇ ਨਾਲ ਕੋਈ ਪਰਸਨਲੀ ਗਲਨਾ ਬਹੁਤਾ ਹੈ ਨਹੀਂ ਆਪਾਂ ਪਰ ਕਈ ਗੱਲਾਂ ਹੁੰਦੀਆਂ ਨੇ ਹੁਣ ਇਹ ਜਿਹੜੇ ਸਾਰੇ ਬੰਦੇ ਇੱਥੇ ਆਏ ਨੇ ਸਾਡੇ ਕੋਲੇ ਹਰ ਬੰਦਾ ਚਾਹਣਾ ਹੁੰਦਾ ਵੀ ਗੱਲ ਕੀ ਹੋ ਰਹੀ ਹੈ ਆਖਰ ਨੂੰ ਤਾਂ ਥੱਲੋਂ ਵਰਕਰ ਤੋਂ ਚਲਣੀ ਹੈ ਨਾ ਇਕੱਲੇ ਤੋਂ ਗੱਲ ਉਹ ਜਿੱਥੇ ਜਦੋਂ ਕਿਥੋਂ ਉਥੇ ਕੋਈ ਉਹਨਾਂ ਨੂੰ ਐ ਲੱਗਦਾ ਵੀ ਅਗਲੇ ਠੀਕ ਨਹੀਂ ਹੋ ਰਹੀ ਉਹ ਫਿਰ ਫਿਰ ਕਹਿੰਦੇ ਨੇ ਫਿਰ ਉਹ ਕਹਿਣੀ ਪੈਂਦੀ ਹੈ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਜੀ ਆ ਤੁਸੀਂ ਸਾਰੇ ਮੈਚੋਂ ਦਾ ਸਾਰੀ ਸਮਝਦਾ ਹਾਂ ਪਰ ਇਹ ਬਹੁਤ ਵੱਡੀ ਲੜਾਈ ਹੈ ਪੋਲੇ ਪੈਰੀ ਦੀ ਇਹਦੇ ਚੋਂ ਕੁਝ ਬਾਹਰ ਆਉਣਾ ਜੇ ਆਪਾਂ ਕਹਿੰਦੇ ਆ ਪੋਲੇ ਪੈਰੀ ਖਸਾ ਜਾਏਗਾ ਇਹਦੇ ਵਾਸਤੇ ਬਹੁਤ ਫਿਰਦਾ ਚਾਹੀਦਾ ਮਤਲਬ ਉਹ ਜੇ ਕਹਿ ਲਈਏ ਜੋ ਫਿਰ ਜਾ ਕੇ ਇਹ ਗੱਲ ਬਾਤ ਹੋਣੀ ਹੈ ਉਮੀਦ ਕਰਦੇ ਆ ਵੀ ਕੋਈ ਸਮਾਜ ਇਹਦਾ ਬਣੇ ਤੇ ਜਰੂਰ ਬਾਹਰ ਆਵੇ ਸਾਰਿਆਂ ਦਾ ਧੰਨਵਾਦ